ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜਿਵੇਂ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ, ਲਗਾਤਾਰ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਵੀ ਐਲਾਨੇ ਜਾ ਰਹੇ ਨੇ ਤੇ ਕੁਝ ਉਮੀਦਵਾਰ ਐਲਾਨੇ ਵੀ ਗਏ ਨੇ, ਉਹ ਲਗਾਤਾਰ ਪ੍ਰਚਾਰ ਕਰ ਰਹੇ ਨੇ। ਇਸ ਵਿੱਚ ਜੇ ਆਪਾਂ ਗੱਲ ਕਰੀਏ ਫਰੀਦਕੋਟ ਲੋਕ ਸਭਾ ਚੋਣ ਦੀ, ਤਾਂ ਬੀਜੇਪੀ ਵੱਲੋਂ ਹੰਸਰਾਜ ਹੰਸ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਸੀ। ਹਾਲਾਂਕਿ ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ, ਕਈ ਥਾਵਾਂ ਤੇ ਉਹਨਾਂ ਦਾ ਵਿਰੋਧ ਵੀ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਕਿਤੇ ਨਾ ਕਿਤੇ ਉਹਨਾਂ ਦੇ SC ਨੂੰ ਹੋਣ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਸੀ, ਚਾਹੇ ਸੋਸ਼ਲ ਮੀਡੀਆ ਹੋਵੇ, ਚਾਹੇ ਵਿਰੋਧੀਆਂ ਵੱਲੋਂ ਹੋਵੇ। ਜਿਸ ਦੇ ਬਾਅਦ ਹੁਣ ਇਸ ਚੀਜ਼ ਉੱਪਰ ਜਵਾਬ ਦਿੱਤਾ ਹੈ ਫਰੀਦਕੋਟ ਦੇ ਰਹਿਣ ਵਾਲੇ SC ਭਾਈਚਾਰੇ ਦੇ ਆਗੂ ਪ੍ਰੇਮ ਸਫਰੀ ਨੇ। ਉਹਨਾਂ ਦਾ ਕਹਿਣਾ ਹੈ ਕਿ ਹੰਸਰਾਜ ਹੰਸ ਜੋ ਉਹਨਾਂ ਦਾ ਵਿਰੋਧ ਹੋ ਰਿਹਾ ਸੀ, ਉਹ ਕਿਤੇ ਨਾ ਕਿਤੇ ਹੁਣ ਸ਼ਾਂਤ ਹੋ ਚੁੱਕਿਆ ਹੈ, ਕਿਉਂਕਿ ਫਰੀਦਕੋਟ ਪ੍ਰਸ਼ਾਸਨ ਵੱਲੋਂ ਕਿਸਾਨਾਂ ਨਾਲ ਮੀਟਿੰਗ ਕੀਤੀ ਗਈ ਸੀ ਅਤੇ ਕਿਸਾਨਾਂ ਨੇ ਵੀ ਆਸ਼ਵਾਸਨ ਦਵਾਇਆ ਸੀ ਕਿ ਉਹ ਜਾਬਤੇ ਦੇ ਵਿੱਚ ਰਹਿ ਕੇ ਪ੍ਰਦਰਸ਼ਨ ਕਰਨਗੇ। ਇਸ ਤੇ ਉਹ ਕਿਸਾਨਾਂ ਦਾ ਵੀ ਧੰਨਵਾਦ ਕਰਦੇ ਹਨ ਅਤੇ ਕਿਤੇ ਨਾ ਕਿਤੇ ਫਰੀਦਕੋਟ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਨ। ਨਾਲ ਹੀ ਉਹਨਾਂ ਕਿਹਾ ਕਿ ਜੋ ਸਵਾਲ ਉੱਠ ਰਹੇ ਨੇ ਕਿ SC ਭਾਈਚਾਰੇ ਨਾਲ ਹੰਸਰਾਜ ਹੰਸ ਨਹੀਂ ਸੰਬੰਧ, ਤਾਂ ਉਹਨਾਂ ਕਿਹਾ ਉਹ ਮਜ਼ਹਬੀ ਸਿੱਖ ਪਰਿਵਾਰ ਨਾਲ ਸੰਬੰਧਿਤ ਹਨ ਅਤੇ ਉਹ ਲੋਕਾਂ ਦੇ ਦੁੱਖ ਤਕਲੀਫ ਸਮਝਦੇ ਹਨ ਕਿ ਕਿਤੇ ਨਾ ਕਿਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੋਕ ਉਹਨਾਂ ਨੂੰ ਫਤਵਾ ਦਿੰਦੇ ਨੇ ਤਾਂ ਲੋਕਾਂ ਦੇ ਮਸਲੇ ਅਤੇ ਮੁੱਦੇ ਉਹ ਚੁੱਕਣਗੇ ਅਤੇ ਜੋ ਉਹਨਾਂ ਨਾਲ ਵਾਅਦੇ ਕਰਨਗੇ ਉਹ ਪੂਰੇ ਕਰਨਗੇ। ਨਾਲ ਹੀ ਉਹ ਕਿਤੇ ਨਾ ਕਿਤੇ ਬੀਜੇਪੀ ਦੇ ਗੁਣ ਗਾਉਂਦੇ ਹੋਏ ਦੱਸਿਆ, ਉਹਨਾਂ ਕਿਹਾ ਕਿ ਬੀਜੇਪੀ ਇੱਕ ਅਜਿਹੀ ਪਾਰਟੀ ਹੈ ਜਿਸ ਵੱਲੋਂ ਹੁਣ ਤੱਕ ਇਸ ਲੋਕ ਸਭਾ ਚੋਣਾਂ ਦੇ ਵਿੱਚ ਤਿੰਨ ਦੇ ਕਰੀਬ ਮਹਿਲਾਵਾਂ ਨੂੰ ਉਤਾਰਿਆ ਗਿਆ ਹੈ, ਹਾਲਾਂਕਿ ਕਿਸੇ ਵੀ ਪਾਰਟੀ ਵੱਲੋਂ ਨਹੀਂ ਉਤਾਰਿਆ ਗਿਆ। ਨਾਲ ਹੀ ਉਹਨਾਂ ਕਿਹਾ ਕਿ ਖਡੂਰ ਸਾਹਿਬ ਸੀਟ ਦੀ ਗੱਲ ਕਰੀਏ ਤਾਂ ਉੱਥੇ ਜਨਰਲ ਹੋਣ ਦੇ ਬਾਵਜੂਦ ਵੀ SC ਭਾਈਚਾਰੇ ਨੂੰ ਜਿਹੜਾ ਮਾਨ ਸਨਮਾਨ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੰਜਾਬ ਦੇ ਲੋਕ ਫਤਵਾ ਦਿੰਦੇ ਨੇ ਤਾਂ ਤੀਜੀ ਵਾਰ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ SC ਭਾਈਚਾਰੇ ਦੇ ਆਗੂ ਪ੍ਰੇਮ ਸਫਰੀ ਨੇ।
ਫਰੀਦਕੋਟ ਦੇ ਵਿੱਚ ਦੇਖੋ ਜੀ, ਜਿਸ ਦਿਨ ਤੋਂ ਟਿਕਟ ਅਨਾਉਂਸ ਹੋਈ ਆ, ਉਸੇ ਦਿਨ ਤੋਂ ਮੈਂ ਦੱਸ ਨਹੀਂ ਸਕਦਾ ਤੁਹਾਨੂੰ ਵੀ ਫਰੀਦਕੋਟ ਦੇ ਵਿੱਚ ਇੰਨਾ ਰਿਸਪੌਂਸ ਆ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ, ਪਰ ਉਹ ਸਾਹਮਣੇ ਨਹੀਂ ਆ ਰਹੇ। ਕੁਛ ਡਰਦੇ ਦੂਜੀਆਂ ਪਾਰਟੀਆਂ ਤੋਂ, ਮੌਜੂਦਾ ਸਰਕਾਰ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ। ਰਿਸਪੌਂਸ ਬਹੁਤ ਵਧੀਆ ਜੀ ਇਸ ਟਾਈਮ।
ਇੱਕ ਵੇਖਿਆ ਗਿਆ ਕਿ ਹੰਸਰਾਜ ਹੰਸ ਦੀ ਨੂੰ ਜਾਤੀ ਨੂੰ ਲੈ ਕੇ ਸਵਾਲ ਖੜਾ ਹੋ ਰਿਹਾ ਹੈਗਾ ਵੀ SC ਭਾਈਚਾਰੇ ਨਾਲ ਹੈਗੇ ਆ ਜਾਂ ਕਿਵੇਂ, ਇਹ ਕਾਫੀ ਚੀਜ਼ ਸੋਸ਼ਲ ਮੀਡੀਆ ਤੇ ਵੀ ਹੋ ਰਹੀ ਹੈਗੀ ਆ। ਇਹਦੇ ਬਾਰੇ ਤੁਸੀਂ ਥੋੜਾ ਕਲੀਅਰ ਕਰੋ, ਤੁਸੀਂ ਕਾਫੀ ਉਹਦੇ ਨਾਲ ਰਹਿੰਦੇ ਹੋ।
ਮੈਂ ਤੁਹਾਨੂੰ ਦੁਸਾਂਝ ਸਾਹਿਬ ਦੱਸ ਦਵਾਂ, ਜਿਹੜੇ ਸਾਡੇ ਸ੍ਰੀ ਹੰਸਰਾਜ ਜੀ ਹੰਸ ਜੀ ਆ, ਇਹ ਇੱਕ ਐਸੇ ਦਰਵੇਸ਼ ਸੂਫੀ, ਰੱਬ ਨੂੰ ਮੰਨਣ ਵਾਲੇ, ਇਹ ਰੱਬ ਦੇ ਬੰਦੇ ਆ। ਇਹ ਜਾਤ ਪਾਤ ਦੇ ਵਿੱਚ ਕਿਸੇ ਚੀਜ਼ ਨੂੰ ਸਮਝਦੇ ਨਹੀਂ, ਨਾ ਇਹਨਾਂ ਨੇ ਜਾਤ ਪਾਤ ਨੂੰ ਸਮਝਿਆ ਤੇ ਨਾ ਹੀ ਜਾਤ ਪਾਤ ਤੇ ਵਿਸ਼ਵਾਸ ਰੱਖਦੇ ਆ। ਮੈਂ ਤੁਹਾਨੂੰ ਇਹ ਦੱਸ ਦੇਵਾਂ, ਕਲੀਅਰ ਕਰ ਦਿੰਦਾ ਜਿਨ੍ਹਾਂ ਨੂੰ ਨਹੀਂ ਪਤਾ, ਹੰਸਰਾਜ ਜੀ ਮਜ਼ਹਬੀ ਸਿੱਖ ਨਾਲ ਸੰਬੰਧਿਤ ਆ ਜੀ ਔਰ ਪਿਓਰ ਮਜ਼੍ਹਬੀ ਸਿੱਖ ਆ ਜੀ। ਔਰ ਇਹਨਾਂ ਦੇ ਫਾਦਰ ਦਾ ਨਾਮ ਸਰਦਾਰ ਅਰਜਨ ਸਿੰਘ ਆ ਜੀ ਔਰ ਸਫੀਪੁਰ ਜਲੰਧਰ ਰਹਿਣ ਵਾਲੇ ਆ ਜੀ ਔਰ ਇਹਨਾਂ ਦੇ ਸਹੁਰੇ ਕਪੂਰਥਲੇ ਆ ਜੀ। ਵੀ ਇਹ ਮਜ਼੍ਹਬੀ ਸਿੱਖ ਪਰਿਵਾਰ ਨਾਲ ਸੰਬੰਧਿਤ ਆ ਜੀ।
ਜਾਣੀ ਕਿ ਉਹ ਜਿਹੜੀਆਂ ਅਫਵਾਹਾਂ ਕਿਤੇ ਨਾ ਕਿਤੇ ਗਲਤ ਫੈਲਾਈਆਂ ਜਾ ਰਹੀਆਂ ਜੀ ਨੂੰ ਲੈ ਕੇ।
ਦੇਖੋ ਜੀ, ਇਹ ਗਲਤ ਅਫਵਾਹਾਂ ਫੈਲਾਉਣ ਵਾਲੇ ਜਿਹੜੇ ਇਹ ਵਿਰੋਧੀ ਧਿਰਾਂ, ਆਮ ਪਾਰਟੀ, ਇਹ ਵੋਟਰਾਂ ਨੂੰ ਖਰਾਬ ਕਰਨਾ ਚਾਹੁੰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਜਿਹੜੀ ਫਰੀਦਕੋਟ ਲੋਕ ਸਭਾ ਨਾ, ਇੱਥੇ ਸਭ ਤੋਂ ਵੋਟ ਮਜ਼੍ਹਬੀ ਸਿੱਖਾਂ ਦੀ ਜ਼ਿਆਦਾ। ਮਜ਼੍ਹਬੀ ਸਿੱਖਾਂ ਦੀ ਆਬਾਦੀ ਹੋਣ ਦੇ ਬਾਵਜੂਦ ਇਹ ਭੜਕਾਉਣਾ ਚਾਹੁੰਦੇ ਵੀ ਇਸ ਚੀਜ਼ ਤੋਂ ਅਸੀਂ ਇਹਨਾਂ ਨੂੰ ਲੋਕਾਂ ਦਾ ਮਨ ਭੜਕਾਈਏ, ਦੂਸਰੇ ਬੰਨੇ ਲਾਈਏ। ਪਰ ਮੈਂ ਤੁਹਾਨੂੰ ਫੇਰ ਕਲੀਅਰ ਕਰਦਾ, ਸਾਡੇ ਸ੍ਰੀ ਹੰਸਰਾਜ ਜੀ ਜਾਤ ਪਾਤ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਇਹ ਤੁਹਾਨੂੰ ਕਲੀਅਰ ਕਰਨ ਲੱਗਿਆ ਵੀ ਮਜ਼੍ਹਬੀ ਸਿੱਖ ਜਾਤੀ ਨਾਲ ਸੰਬੰਧਿਤ ਰੱਖਦੇ ਆ ਜੀ।
ਇੱਕ ਜੇ ਗੱਲ ਕਰੀਏ ਖਡੂਰ ਸਾਹਿਬ ਸੀਟ ਦੀ, ਤਾਂ ਉੱਥੋਂ ਆਪਾਂ ਜਨਰਲ ਸੀਟ ਹੈਗੀ ਹੈ, ਪਰ SC ਭਾਈਚਾਰੇ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਤੁਸੀਂ ਇੱਕ SC ਆਗੂ ਹੋਣ ਦੇ ਨਾਤੇ ਨੂੰ?
ਦੋਸਾਂਝ ਸਾਹਿਬ, ਮੈਂ ਕਈ ਵਾਰੀ ਪਹਿਲਾਂ ਵੀ ਗੱਲ ਕੀਤੀ ਆ, ਮੈਂ ਕਈਆਂ ਪਾਰਟੀਆਂ 'ਚ ਕੰਮ ਕੀਤਾ। ਜਦੋਂ ਦਾ ਮੈਂ ਭਾਰਤੀ ਜਨਤਾ ਪਾਰਟੀ ਵਿੱਚ ਆਇਆ, ਇਹ ਇੱਕ ਭਾਰਤੀ ਜਨਤਾ ਪਾਰਟੀ ਆ ਜਿਹੜੀ SC ਪਰਿਵਾਰਾਂ ਨੂੰ ਅੱਗੇ ਲਿਜਾ ਰਹੀ ਆ। ਤੁਸੀਂ ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚ ਰਾਸ਼ਟਰਪਤੀ ਦੋ ਵਾਰੀ SC ਪਰਿਵਾਰਾਂ ਵਿੱਚੋਂ ਬਣ ਚੁੱਕੇ ਆ ਤੇ ਜਿਹੜੀ ਖਡੂਰ ਸਾਹਿਬ ਤੋਂ ਸੀਟ ਮਿਲੀ ਆ ਸਾਡੇ ਮੰਨਾ ਜੀ ਨੂੰ, ਮੀਆਂਵਿੰਡ ਵਾਲੇ ਨੂੰ, ਮਨਜੀਤ ਸਿੰਘ ਮੰਨਾ ਜੀ ਨੂੰ, ਮੈਂ ਭਾਰਤੀ ਜਨਤਾ ਪਾਰਟੀ, ਸਾਡੇ ਸ੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ SC ਪਰਿਵਾਰਾਂ ਦਾ ਬਹੁਤ ਜ਼ਿਆਦਾ ਮਾਣ ਵਧਾਇਆ ਤੇ ਹੁਣ SC ਪਰਿਵਾਰਾਂ ਵਿੱਚ ਇੰਨੀ ਖੁਸ਼ੀ ਆ। ਦੇਖੋ, ਚਾਰ ਚਾਰ ਸੀਟਾਂ ਸੀ, ਮੈਂ ਤੁਹਾਨੂੰ ਕਹੂੰਗਾ, ਪੰਜਾਬ ਦੇ ਵਿੱਚ, ਤੇ ਉਹਨਾਂ ਨੇ ਪੰਜਵੀਂ ਸੀਟ ਸਾਬਤ ਕਰਤੀ ਹੈ ਮੋਦੀ ਜੀ ਨੇ, ਕਿਉਂਕਿ SC ਪਰਿਵਾਰਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ ਜੀ।
ਇੱਕ ਲਾਸਟ ਸਵਾਲ ਮੇਰਾ ਹੈਗਾ ਜੀ, ਇਸ ਵਾਰ ਇਲੈਕਸ਼ਨ ਦੇ ਵਿੱਚ ਹਾਲੇ ਤੱਕ ਕਿਸੇ ਪਾਰਟੀ ਵੱਲੋਂ ਮਹਿਲਾਵਾਂ ਨੂੰ ਨਹੀਂ ਟਿਕਟ ਦਿੱਤੀ ਗਈ ਸੀ, ਪਰ BJP ਵੱਲੋਂ ਦਿੱਤੀ ਗਈ ਹੈ।
ਇਹ ਵੀ ਦੋਸਾਂਝ ਜੀ, ਮੈਂ ਤੁਹਾਨੂੰ ਦੱਸ ਦਵਾਂ, ਇੱਕ BJP ਆ ਵੀ ਜਿਹਦੇ ਵਿੱਚ ਲੋਕ ਸਭਾ ਵਿੱਚ ਵੀ ਬਹੁਤ ਮੰਤਰੀ ਬਣਦੀਆਂ ਤੇ BJP ਇੱਕ ਐਸੀ ਆ ਵੀ ਜਿਹੜੀ ਔਰਤਾਂ ਨੂੰ ਮਾਣ ਸਨਮਾਨ ਦਿੰਦੀ ਆ। ਤੇ ਹਜੇ ਸਾਡੀਆਂ ਸੀਟਾਂ ਵੰਡਣ ਤੋਂ ਪਹਿਲਾਂ ਹੀ ਵੀ ਤੁਸੀਂ ਦੇਖ ਲਓ, ਹਜੇ ਪੂਰੀਆਂ ਸੀਟਾਂ ਨਹੀਂ ਵੰਡੀਆਂ, ਤਿੰਨ ਲੇਡੀਜ਼, ਇੱਕ ਸਾਡੇ ਹੁਸ਼ਿਆਰਪੁਰ ਤੋਂ ਜੀ ਔਰ ਬਠਿੰਡਾ ਤੋਂ ਜੀ ਤੇ ਔਰ ਸਾਡੇ ਇੱਕ ਹੋਰ ਹੈਗੇ ਲੇਡੀਜ਼ ਜਿਨ੍ਹਾਂ ਨੂੰ ਟਿਕਟ ਮਿਲੀ ਹੋਈ ਹੈ, ਤਿੰਨ ਲੇਡੀਜ਼ ਨੂੰ ਟਿਕਟਾਂ ਦੇ ਚੁੱਕੇ ਆ ਜੀ।
ਇੱਕ ਪਿਛਲੀ ਦਿਨੀਂ ਕਿਸਾਨਾਂ ਦਾ ਵਿਰੋਧ ਹੋ ਰਿਹਾ ਸੀ, ਤਾਂ ਉਸ ਸਮੇਂ ਤੁਸੀਂ ਇੱਕ ਪ੍ਰੈਸ ਵਾਰਤਾ ਕੀਤੀ ਸੀ, ਤੁਹਾਡੇ ਨੂੰ ਕਿਹਾ ਗਿਆ ਸੀ ਕਿ ਜੇਕਰ ਨਾ ਰੁਕਿਆ ਤਾਂ IG ਸਾਹਿਬ ਨੂੰ ਮਿਲਾਂਗੇ। ਉਹਦਾ ਪ੍ਰੋਗਰਾਮ ਤੁਸੀਂ ਹੁਣ ਕੀਤਾ ਜਾਂ ਆਉਣ ਵਾਲੇ ਸਮੇਂ 'ਚ ਕਰੋਗੇ ਜਾਂ ਨਹੀਂ ਕਰੋਗੇ?
ਦੇਖੋ ਜੀ, ਜਿਸ ਦਿਨ ਮੈਂ ਇਹ ਜਿਹੜਾ ਵਿਰੋਧ ਚੱਲ ਰਿਹਾ ਸੀ, ਉਸ ਦਿਨ ਕਾਨਫਰੰਸ ਕੀਤੀ ਸੀ, ਉਦੋਂ 2 ਘੰਟਿਆਂ ਬਾਅਦ ਪ੍ਰਸ਼ਾਸਨ ਨੇ ਔਰ ਆਈਜੀ ਸਾਹਿਬ ਨੇ ਥੱਲੇ ਸਭ ਨੂੰ ਹੁਕਮ ਕੀਤਾ ਤੇ ਉਸੇ ਟਾਈਮ 1 ਘੰਟੇ ਬਾਅਦ ਉਹਨਾਂ ਨੇ ਬੜੀ ਸਖਤੀ ਨਾਲ ਸਾਰਿਆਂ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਮੈਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਨੂੰ ਜ਼ਰੂਰਤ ਹੀ ਨਹੀਂ ਪਈ ਆਈ ਸਾਹਿਬ ਨੂੰ ਮਿਲਣ ਦੀ। ਔਰ ਸਾਡੇ ਫਰੀਦਕੋਟ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ ਔਰ ਡਿਪਟੀ ਸਾਹਿਬ ਸਾਰਿਆਂ ਨੇ ਜੋ ਕਾਰਵਾਈ ਕੀਤੀ, ਇਸ ਮਸਲੇ ਨੂੰ ਠੰਡਾ ਕੀਤਾ ਤੇ ਮੈਂ ਇਸ ਚੀਜ਼ ਦਾ ਸਵਾਗਤ ਕਰਦਾ। ਮੈਂ ਕਿਸਾਨ ਜਥੇਬੰਦੀਆਂ ਦਾ ਵੀ ਸਵਾਗਤ ਕਰਦਾ ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝਿਆ ਔਰ ਉਹਨਾਂ ਨੇ ਆਪਣਾ ਪ੍ਰੋਟੈਸਟ ਕਰਨਾ ਕਰੀ ਜਾਣਗੇ ਜੀ, ਤੇ ਪਰ ਅਸੀਂ ਆਪਣਾ ਕੰਮ ਕਰਨਾ। ਬਹੁਤ ਵਧੀਆ ਗੱਲ ਹੈ ਜੀ, ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਅਸੀਂ ਆਪਣਾ ਕੰਮ ਕਰਨਾ, ਅਸੀਂ ਆਪਣੇ ਵਧੀਆ ਅਨੁਭਵ ਚ ਰਹਿ ਕੇ ਵੀ ਆਪਣੇ ਤਰੀਕੇ ਨਾਲ ਕਰਾਂਗੇ, ਅਸੀਂ ਕੋਈ ਹੁੱਲੜਬਾਜੀ ਨਹੀਂ ਕਰਾਂਗੇ। ਮੈਂ ਕਿਸਾਨ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ। ਮੈਂ ਤੁਹਾਨੂੰ ਦੱਸ ਦੇਵਾਂ, ਕਿਸਾਨ ਔਰ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਜੀ, ਤੇ ਮੈਨੂੰ ਉਮੀਦ ਆ ਵੀ ਉਹ ਸਾਡੇ ਭਰਾ ਇਸ ਚੀਜ਼ ਨੂੰ ਸਮਝਣਗੇ। ਅਸੀਂ ਇੱਕ ਦੂਜੇ ਦੀ ਗੱਲ ਨੂੰ ਸਮਝਿਆ ਜੀ, ਉਹਨਾਂ ਨੇ ਮੇਰੀ ਸਮਝਿਆ, ਮੈਂ ਉਹਨਾਂ ਨੂੰ ਸਮਝਿਆ। ਇਸ ਤੋਂ ਅੱਗੇ ਐਸੀ ਕੋਈ ਗੱਲਬਾਤ ਨਹੀਂ ਹੋਏਗੀ ਤੇ ਵਧੀਆ ਤਰੀਕੇ ਨਾਲ ਲੋਕ ਸਭਾ ਦੇ ਇਲੈਕਸ਼ਨ ਹੋਣਗੇ ਜੀ। ਔਰ ਹੰਸਰਾਜ ਜੀ ਇੱਥੋਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਲੋਕ ਸਭਾ 'ਚ ਜਾਣਗੇ, ਤੀਸਰੀ ਵਾਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਜੀ।